ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਕੱਲ ਆਪਾਂ ਦੇਖੋ ਜੀ ਵੀਡੀਓ ਪਾਈ ਸੀਗੀ ਬਾਰਡਰ ਵਾਲੇ ਸੂਟ ਦੀ, ਸਰਦੀਆਂ ਵਾਲੇ ਸੂਟ ਦੀ ਕਟਿੰਗ ਦੀ। ਆਪਾਂ ਇਹਦੇ ਬੈਕ ਨੈਕ ਦੀ ਕਟਿੰਗ ਨਹੀਂ ਸੀ ਕੀਤੀ, ਕਿਉਂਕਿ ਨਾ ਮੇਰੀ ਭੈਣ ਦਾ ਇੱਕ ਦਾ ਮੈਨੂੰ ਮੈਸੇਜ ਆਇਆ ਹੋਇਆ ਸੀ। ਮੈਸੇਜ ਆਏ ਨੂੰ ਤਾਂ ਜੀ ਹੋ ਗਏ 10-12 ਦਿਨ ਪਹਿਲਾਂ ਜੀ। ਸੌਰੀ, ਮੈਂ ਤੁਹਾਡਾ ਮਤਲਬ ਕਿ ਮੈਸੇਜ ਇੰਨੀ ਲੇਟ ਪੜਿਆ। ਉਹਨਾਂ ਦੀ ਜੀ ਪ੍ਰੋਬਲਮ ਸੀ, ਮੇਰੀਆਂ ਕਈਆਂ ਭੈਣਾਂ ਦੀ ਪ੍ਰੋਬਲਮ ਸੀਗੀ ਵੀ ਜਦੋਂ ਉਹ ਤੀਰੇ ਵਾਲੀ ਸਿਲਾਈ ਲਗਾਉਂਦੇ ਨੇ ਨਾ ਦੋਵੇਂ ਗਲੇ ਬਣਾਉਣ ਤੋਂ ਬਾਅਦ, ਤਾਂ ਉਹਨਾਂ ਦਾ ਫਰੰਟ ਵਾਲਾ ਪੱਲਾ ਵੱਧ ਜਾਂਦਾ ਗਾ, ਤੀਰੇ ਵਾਲਾ ਹਿੱਸਾ ਜ਼ਿਆਦਾ ਹੋ ਜਾਂਦਾ, ਉਹਨਾਂ ਨੂੰ ਕਟਿੰਗ ਕਰਨੀ ਪੈਂਦੀ ਆ, ਫਿਰ ਤੀਰੇ ਨੂੰ ਖਿੱਚ ਪੈਂਦੀ ਆ। ਆਜੋ ਜੀ ਤੁਹਾਨੂੰ ਦੱਸਦੇ ਆ। ਦੇਖੋ, ਆਪਣੀਆਂ ਪਲੇਟਾਂ ਪਾਈਆਂ ਹੋਈਆਂ ਨੇ ਫਰੰਟ ਵਾਲੇ ਪੱਲੇ 'ਚ ਵੀ ਤੇ ਬੈਕ ਵਾਲੇ ਪੱਲੇ 'ਚ ਵੀ। ਆਪਾਂ ਤੁਹਾਨੂੰ ਸਿਰਫ ਇਹ ਦੱਸਾਂਗੇ ਵੀ ਤੁਹਾਡੇ ਤੀਰੇ ਵਾਲਾ ਕੱਪੜਾ ਵੱਧਦਾ ਕਿਉਂ। ਦੇਖੋ, ਆ ਆਪਣਾ ਗਲਾ ਗਾ, ਆਪਾਂ ਰੈਡੀਮੇਡ ਗਲੇ ਹੀ ਯੂਜ਼ ਕਰਦੇ ਆ, ਸਾਰੇ ਹੀ ਇਹ ਯੂਜ਼ ਕਰਦੇ ਹੁੰਦੇ ਨੇ। ਇਹਨੂੰ ਨਾ ਆਪਾਂ ਪਹਿਲਾਂ ਪ੍ਰੈਸ ਦੇ ਨਾਲ ਐਦਾਂ ਦੇਖੋ, ਜਿੱਧਰਲੇ ਪਾਸੇ ਗੰਮ ਲੱਗੀ ਹੋਈ ਆ, ਕੱਪੜੇ ਤੇ ਰੱਖ ਕੇ ਇਹਨੂੰ ਨਾ ਆਪਾਂ ਐਦਾਂ ਨਹੀਂ ਕਰਨਾ, ਠੀਕ ਆ, ਜਾਂ ਜ਼ਿਆਦਾ ਐਦਾਂ ਨਹੀਂ, ਬਿਲਕੁਲ ਜਿੱਦਾਂ ਇਹਦੀ ਮਤਲਬ ਕੀ ਹੈਗੀ ਆ ਸ਼ੇਪ, ਉਸ ਤਰ੍ਹਾਂ ਕਰਕੇ ਆਪਾਂ ਇਹਦੇ ਉੱਪਰ ਪ੍ਰੈਸ ਕਰ ਲੈਣੀ ਆ। ਲਓ ਜੀ, ਪ੍ਰੈਸ ਕਰਨ ਤੋਂ ਬਾਅਦ ਜਿਹੜਾ ਐਕਸਟਰਾ ਕੱਪੜਾ ਉਹਦੀ ਕਰ ਦੇਣੀ ਆ ਆਪਾਂ ਕਟਿੰਗ। ਦੇਖੋ, ਆਪਣੇ ਕੋਲੇ ਸੀ ਦੇਖੋ ਜੀ ਕੱਪੜਾ ਥੋੜਾ ਇਹ, ਕਈ ਵਾਰੀ ਸੂਟਾਂ 'ਚੋਂ ਜ਼ਿਆਦਾ ਪੀਸ ਬਚ ਜਾਂਦੇ ਆ। ਜੇ ਜ਼ਿਆਦਾ ਪੀਸ ਬਚਿਆ ਹੋਇਆ ਤਾਂ ਇੱਕ ਪਾਸੇ ਤੋਂ ਤਾਂ ਦੇਖੋ ਆਪਾਂ ਗਲਾ ਅਟੈਚ ਕਰਨਾ, ਦੂਜੇ ਪਾਸੇ ਫਿਰ ਆਪਾਂ ਇਦਾਂ ਕਰਕੇ ਰੇਵ ਲੀਰ ਦੀ ਕਟਿੰਗ ਕਰ ਲੈਣੀ ਆ, ਠੀਕ ਆ ਜੀ। ਜੇ ਤੁਹਾਡੇ ਕੋਲ ਇਹ ਪੀਸ ਵੀ ਨਹੀਂ ਹੈਗਾ, ਜਿਹੜੇ ਮੋਢਿਆਂ 'ਚੋਂ ਕੱਪੜਾ ਨਿਕਲਦਾ ਹੁੰਦਾ ਉਹਦੇ ਵਿੱਚ ਜੋੜ ਪਾਵੋ, ਉਹਦੇ ਵਿੱਚ ਜੋੜ ਪਾਉਣ ਤੋਂ ਬਾਅਦ ਤੁਸੀਂ ਗਲਾ ਅਟੈਚ ਕਰ ਸਕਦੇ ਹੋ। ਹੁਣ ਜਿਹੜੀ ਰੇਵ ਲੀਰ ਦੀ ਕਟਿੰਗ ਆ, ਇਹ ਕੱਪੜਾ ਆਪਣੇ ਕੋਲੇ ਥੋੜਾ ਗਾ, ਆਪਣੇ ਕੋਲੇ ਆ ਸਲਵਾਰ ਨਾਲ ਦਾ ਕੱਪੜਾ, ਇਹਨੂੰ ਆਪਾਂ ਨਾ ਇਦਾਂ ਆ ਦੇਖੋ ਇਸ ਤਰ੍ਹਾਂ ਦੋਵੇਂ ਕਾਰਨਰਾਂ ਤੋਂ ਫੜ ਕੇ ਇਸ ਤਰ੍ਹਾਂ ਪ੍ਰੈਸ ਕਰਕੇ 1-1 ਇੰਚ ਦੀ ਰੇਬ ਪੱਟੀ ਆਪਾਂ ਕਟਿੰਗ ਕਰਨੀ ਆ, ਜ਼ਿਆਦਾ ਚੌੜੀ ਨਹੀਂ ਕਰਨੀ। ਜੇ ਤੁਹਾਡਾ ਗਲਾ ਵੱਡਾ ਗਾ ਤਾਂ ਤੁਸੀਂ ਜਿੱਦਾਂ ਆਹ ਆਪਾਂ ਰੇਬ ਲੀਰ ਦੀ ਕਟਿੰਗ ਕਰ ਲਈ, ਇਹਨੂੰ ਐਦਾਂ ਇਹਦੇ ਉੱਪਰ ਰੱਖੋ ਤੇ ਇੱਕ ਪੀਸ ਹੋਰ ਕਟਿੰਗ ਕਰ ਲਓ ਤੇ ਇਹਦੇ ਵਿੱਚ ਪਾ ਲਓ ਜੋੜ। ਲਓ ਜੀ, ਇਹ ਹੋ ਗਈ ਰੇਬ ਲੀਰ ਦੀ ਕਟਿੰਗ, ਆ ਹੋ ਗਿਆ ਆਪਣਾ ਗਲਾ। ਤੇ ਹੁਣ ਆਪਾਂ ਤੁਹਾਨੂੰ ਇਹਦੀ ਸਿਲਾਈ ਕਰਕੇ ਦਿਖਾਉਣੇ ਆਂਗੇ ਵੀ ਕਿੱਦਾਂ ਸਿਲਾਈ ਕਰਨੀ ਹੈ। ਲਓ ਜੀ, ਇਹ ਹੋ ਗਿਆ। ਦੇਖੋ, ਆ ਦੋਵੇਂ ਚੀਜ਼ਾਂ ਆਪਣੀਆਂ ਰੈਡੀ ਨੇ। ਹੁਣ ਜਿਹੜਾ ਨਾ ਆਪਣਾ ਫਰੰਟ ਵਾਲਾ ਪੱਲਾ, ਇਹਨੂੰ ਆਪਾਂ ਕੀ ਕਰਨਾ, ਐਦਾਂ ਫੋਲਡ ਕਰਨਾ। ਫੋਲਡ ਕਰਨ ਤੋਂ ਬਾਅਦ ਆਹ ਵਾਲੇ ਪੁਆਇੰਟ ਹਿੱਸਿਆਂ ਨੂੰ ਐਦਾਂ ਆਪਸ ਵਿੱਚ ਮਿਲਾਉਣ ਤੋਂ ਬਾਅਦ ਇਸ ਤਰ੍ਹਾਂ ਆਪਾਂ ਇਹ ਤੇ ਪ੍ਰੈਸ ਕਰ ਲਓ। ਪ੍ਰੈਸ ਦੇ ਨਾਲ ਕਰੀਜ਼ ਬਣ ਜੂਗੀ।
ਠੀਕ ਆ ਜੀ, ਪ੍ਰੈਸ ਕਰ ਲਈ। ਇੱਕ ਕੱਟ ਆਪਾਂ ਇੱਥੇ ਲਗਾ ਲੈਣਾ। ਆਜੋ ਜੀ, ਬਾਕੀ ਆਪਾਂ ਤੁਹਾਨੂੰ ਮਸ਼ੀਨ ਤੇ ਸਮਝਾਉਣੇ ਆ। ਆ ਦੇਖੋ ਜੀ, ਹੁਣ ਨਾ ਆਪਾਂ ਸਿਲਾਈ ਤੇ ਆਹ ਵਾਲੇ ਹਿੱਸੇ ਨੂੰ ਐਦਾਂ ਫੋਲਡ ਕਰਕੇ ਐਦਾਂ ਇਹਦੇ ਉੱਪਰ ਲਗਾ ਲੈਣੀ ਆ ਆਪਾਂ ਸਿਲਾਈ। ਇਹ ਸਿਲਾਈ ਤੁਸੀਂ ਵੱਡੇ ਬੱਖੇ ਦੇ ਨਾਲ ਲਾ ਸਕਦੇ ਹੋ, ਆਪਣਾ ਕੰਮ ਛੇਤੀ ਹੋ ਜਾਂਦਾ ਗਾ। ਦੇਖੋ ਜੀ, ਇਸ ਤਰ੍ਹਾਂ ਆਪਣਾ ਗਲਾ ਬਣ ਜਾਂਦਾ ਗਾ। ਠੀਕ ਆ ਜੀ, ਆਹ ਸਿੱਧਾ ਪਾਸਾ ਹੋ ਗਿਆ, ਆਹ ਉਲਟਾ ਪਾਸਾ ਹੋ ਗਿਆ। ਇਹਨੂੰ ਆਪਾਂ ਐਦਾਂ ਫੋਲਡ ਕਰਕੇ ਇਹਦੇ ਸੈਂਟਰ 'ਚ ਵੀ ਕੱਟ ਲਗਾ ਲੈਣਾ। ਕੱਟ ਲਗਾਉਣ ਤੋਂ ਬਾਅਦ ਜੇ ਤੁਸੀਂ ਨਾਰਮਲ ਗਲਾ ਬਣਾਉਣਾਗਾ, ਗੁੰਮ ਪਾਈਪਿੰਗ ਨਹੀਂ ਲਗਾਉਣੀ, ਤਾਂ ਤੁਸੀਂ ਨਾ ਜਿਹੜਾ ਗਲਾ ਗਾ ਇਹਨੂੰ ਸਿੱਧੇ ਪਾਸੇ ਧਰ ਕੇ ਅਟੈਚ ਕਰਨਾ। ਆਪਾਂ ਤੁਹਾਨੂੰ ਇੱਥੇ ਕੱਟ ਵੀ ਲਾ ਕੇ ਦਿਖਾ ਦਿੰਨੇ ਆਂਗੇ। ਚਲੋ, ਇਸ ਤਰ੍ਹਾਂ ਵਾਲਾ ਕੱਟ ਲਗਾਉਣ ਤੋਂ ਬਾਅਦ ਆਪਾਂ ਨਾ ਗਲੇ ਨੂੰ ਇਹਦੇ ਉੱਪਰ ਇਸ ਤਰ੍ਹਾਂ ਰੱਖ ਕੇ, ਚਾਹੇ ਤਾਂ ਤੁਸੀਂ ਦੇਖੋ ਇਹ ਤੇ ਪਿੰਨ ਲਗਾ ਲਓ, ਨਹੀਂ ਤੁਸੀਂ ਨਾ ਇੱਥੇ ਰੱਖ ਲਿਆ। ਗਲਾ ਰੱਖਣ ਤੋਂ ਬਾਅਦ ਵੀ ਆਪਾਂ ਨਾ ਦੋਵੇਂ ਪਾਸੇ ਨਾਪਣਾ ਵੀ ਗਲਾ ਸੈਂਟਰ 'ਚ ਆਪਣਾ। ਆ ਦੇਖੋ, ਇੱਥੋਂ ਰੱਖ ਕੇ ਇੱਥੇ ਹੈਗਾ ਜੀ 3.5 ਇੰਚ, ਤੇ ਇੱਥੋਂ ਹੀ ਆਪਾਂ ਨਾਪਾਂਗੇ ਕਿ ਦੇਖੋ ਹਲਕਾ ਜਿਹਾ ਫਰਕ ਆ, ਆਪਾਂ ਗਲੇ ਨੂੰ ਇਦਾਂ ਹਿਲਾ ਲੈਣਾ। ਹੁਣ ਦੇਖੋ ਆਪਣਾ ਪੂਰਾ ਜੀ 3.5 ਇੰਚ, ਠੀਕ ਹੈ ਜੀ, ਦੋਵੇਂ ਪਾਸੇ ਬਰਾਬਰ ਆ। ਇਹ ਬਰਾਬਰ ਹੀ ਰਹੇ, ਸਿਲਾਈ ਟਾਈਮ ਇੱਧਰ ਉੱਧਰ ਨਾ ਹੋਵੇ। ਆਪਾਂ ਕੀ ਕਰਨਾ, ਆਪਾਂ ਨਾ ਇੱਥੇ ਸੈਂਟਰ 'ਚ ਸਿਲਾਈ ਲਗਾ ਲੈਣੀ। ਆਹ ਹੱਥ ਦੀ ਪਕੜ ਆਪਾਂ ਮਜ਼ਬੂਤ ਰੱਖਣੀ। ਆ ਲਓ ਜੀ, ਚਾਹੇ ਤਾਂ ਤੁਸੀਂ ਧਾਗੇ ਦੀ ਕਟਿੰਗ ਕਰ ਲਓ, ਚਾਹੇ ਤੁਸੀਂ ਇੱਧਰ ਲੈ ਜਾਓ, ਸਿਲਾਈ ਡਬਲ ਹੋ ਜੂਗੀ ਅੱਧੇ ਗਲੇ ਦੀ। ਆ ਲਓ ਜੀ, ਇਸ ਤਰ੍ਹਾਂ। ਆਹ ਵਾਲਾ ਕੱਪੜਾ ਵੀ ਨਾ ਜੀ, ਨੀਚੇ ਜਿਹੜਾ ਆਹ ਵਾਲਾ ਕੱਪੜਾ ਇਕੱਠਾ ਹੋ ਜਾਂਦਾ, ਇਹ ਨਹੀਂ, ਇਹ ਬਿਲਕੁਲ ਬਰਾਬਰ ਰਹਿਣਾ ਚਾਹੀਦਾ ਇਸ ਤਰ੍ਹਾਂ। ਇੱਥੋਂ ਹੁਣ ਨਾ ਆਪਾਂ ਸਿਲਾਈ ਵਾਪਸ ਹੀ ਲੈ ਜਾਣੀ ਆ। ਵਾਪਸ ਲਿਜਾ ਕੇ ਆ ਦੇਖੋ, ਇਹ ਇਸ ਤਰ੍ਹਾਂ, ਇਹ ਇਸ ਤਰ੍ਹਾਂ ਸਾਰੇ ਗਲੇ ਤੇ ਸਿਲਾਈ ਲੱਗ ਜੂ, ਆਪਣਾ ਗਲਾ ਅਟੈਚ ਹੋ ਜੂ। ਆ ਦੇਖੋ, ਇੱਥੇ ਵੀ ਧਿਆਨ ਰੱਖਣਾ। ਦੇਖੋ ਜੀ, ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ, ਜਿਹੜੀ ਸਿਲਾਈ ਆਪਾਂ ਬੁਕਰਮ ਦੇ ਉੱਪਰ ਨਹੀਂ ਲਗਾਉਣੀ, ਕੱਪੜੇ ਤੇ ਲਾਉਣੀ ਆ, ਬਿਲਕੁਲ ਬੁਕਰਮ ਦੇ ਨਾਲ ਨਾਲ, ਇਸ ਤਰ੍ਹਾਂ। ਆ ਲਓ ਜੀ, ਆਪਣਾ ਗਲਾ ਹੋ ਗਿਆ ਅਟੈਚ। ਹੁਣ ਆਪਾਂ ਤੁਹਾਨੂੰ ਕਟਿੰਗ ਕਰਕੇ ਗਲਾ ਸਿੱਧਾ ਕਰਕੇ ਦੱਸਾਂਗੇ।
ਜਦੋਂ ਆਪਾਂ ਗਲੇ ਦੀ ਕਟਿੰਗ ਕਰਨੀ ਆ, ਅੱਧਾ ਅੱਧਾ ਇੰਚ ਆਪਾਂ ਸਿਲਾਈ ਤੋਂ ਰੱਖਣਾ ਜੀ ਦੂਰ, ਨਹੀਂ ਸਿਲਾਈ ਤੋਂ ਬਾਅਦ ਆਪਣਾ ਕੱਪੜਾ ਨਿਕਲ ਜੂਗਾ। ਹੁਣ ਆਪਾਂ ਕੀ ਕਰਨਾ ਜੀ, ਛੋਟੇ ਛੋਟੇ ਕੱਟ ਲਗਾ ਲੈਣੇ ਨੇ ਇਹ ਇਸ ਤਰ੍ਹਾਂ। ਹੁਣ ਦੱਸਾਂਗੇ ਜੀ, ਮੈਂ ਤੁਹਾਨੂੰ ਹੁਣ ਦੱਸੂ ਵੀ ਆਪਣੇ ਤੀਰੇ ਵਾਲੀ ਸਿਲਾਈ ਵੱਧਦੀ ਘਟਦੀ ਕਿਉਂ। ਦੇਖੋ, ਜਦੋਂ ਨਾ ਆਪਾਂ ਪਿਛਲੇ ਗਲੇ ਦੀ ਕਟਿੰਗ ਕਰਦੇ ਆ, ਆਪਾਂ ਨਾ ਹਮੇਸ਼ਾ 2.5 ਇੰਚ ਤੇ ਕਰ ਲੈਂਦੇ ਆਂਗੇ। ਆਪਾਂ ਚਲੋ ਵੀਡੀਓ ਦੇਖ ਲੈਂਦੇ ਆ ਜਾਂ ਫਿਰ ਆਪਾਂ ਕਿਸੇ ਤੋਂ ਸਿੱਖੇ ਹੁੰਨੇ ਆ, ਲਾ ਲਓ ਵੀ ਆਪਾਂ ਕਹਿੰਦੇ ਆ ਵੀ ਫਲਾਨੇ ਨੇ ਵੀ ਇੱਥੇ 2.5 ਇੰਚ ਦੀ ਗਲੇ ਦੀ ਕਟਿੰਗ ਕੀਤੀ ਸੀ। ਜਦੋਂ ਨਾ ਆਪਾਂ ਆਹ ਗਲੇ ਦੀ ਚੌੜਾਈ ਨਹੀਂ ਦੇਖਦੇ, ਆਪਾਂ 2.5 ਇੰਚ ਤੇ ਕਟਿੰਗ ਕਰਦੇ ਆ, ਕਿਉਂਕਿ ਜਿਹੜਾ ਆਹ ਗਲਾ ਹੁੰਦਾ ਫਰੰਟ ਵਾਲਾ, ਇਹਦੇ ਵਿੱਚ ਆਪਾਂ ਇਹ ਗਲਾ ਬਣਿਆ ਹੁੰਦਾ ਆਹ ਵਾਲਾ ਬੁਕਰਮ ਦਾ। ਜਦੋਂ ਆਪਾਂ ਇਹਨੂੰ ਉੱਪਰ ਧਰ ਕੇ ਅਟੈਚ ਕਰਦੇ ਆਂਗੇ, ਠੀਕ ਹੈ ਜੀ, ਜਦੋਂ ਉੱਪਰ ਧਰ ਕੇ ਅਟੈਚ ਕਰਦੇ ਆ, ਜਿਹੜਾ ਆਹ ਕੱਪੜਾ ਹੈ ਅੰਦਰੋਂ ਲਿਆ ਜਾਂਦਾ ਹੈਗਾ। ਜਦੋਂ ਤੁਸੀਂ ਨਾ ਦੇਖੋ, ਮੈਂ ਤੁਹਾਨੂੰ ਦੱਸਿਆ ਵੀ ਸੀ ਵੀ ਕਮੈਂਟ 'ਚ ਵੀ ਇੰਨੇ ਇੰਚ ਤੇ ਕਟਿੰਗ ਕਰ ਲਿਆ ਕਰੋ, ਪਰ ਮੇਰੀ ਭੈਣ ਨੂੰ ਜੋ ਨਵੀਂ ਸਿਲਾਈ ਸਿੱਖਦੀ ਆ, ਨਹੀਂ ਪਤਾ ਲੱਗਿਆ। ਤੁਸੀਂ ਕੀ ਕਰਨਾ ਜੀ, ਐਦਾਂ ਫਰੰਟ ਵਾਲਾ ਪੱਲਾ ਬਣਾ ਲਿਆ। ਦੇਖੋ, ਪਿਛਲੀਆਂ ਆਪਣੀਆਂ ਪਲੇਟਾਂ ਵਗੈਰਾ ਪਾਈਆਂ ਹੋਈਆਂ ਨੇ, ਤੁਸੀਂ ਗਲੇ ਨੂੰ ਰੱਖ ਲਿਆ ਕਰੋ, ਬਾਅਦ ਵਿੱਚ ਕਟਿੰਗ ਕਰ ਲਿਆ ਕਰੋ। ਐਦਾਂ ਰੱਖ ਕੇ ਆ ਦੇਖੋ, ਆ ਆਪਣਾ ਫਰੰਟ ਵਾਲਾ ਪੱਲਾ ਗਾ, ਇਹਨੂੰ ਇਸ ਤਰ੍ਹਾਂ ਰੱਖ ਲਓ। ਇਹ ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ ਆ ਦੇਖੋ, ਐਦਾਂ ਰੱਖ ਲਿਆ। ਇਹ ਇੱਥੇ ਨਿਸ਼ਾਨ ਲਾ ਲਓ। ਇੱਥੇ ਨਿਸ਼ਾਨ ਲਾ ਕੇ ਫੇਰ ਆਪਾਂ ਗਲੇ ਦੀ ਕਟਿੰਗ ਕਰਾਂਗੇ। ਆਪਾਂ ਇੰਨਾ ਚੌੜਾ ਕਰਨਾ ਗਲਾ। ਆਜੋ ਜੀ, ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਇਹ ਕਿੰਨਾ ਚੌੜਾ ਗਾ। ਆਪਣੀ ਪਹਿਲੀ ਨਿਸ਼ਾਨੀ ਕਿੰਨੇ ਤੇ ਲਾਈ ਹੋਈ ਆ, ਇਹ ਕਿੰਨਾ ਚੌੜਾ। ਦੇਖੋ, ਇਹ ਗਲਾ ਹੈਗਾ ਜੀ 2 ਇੰਚ, ਤਕਰੀਬਨ 2 ਇੰਚ। ਜਿਵੇਂ ਮੈਂ ਤੁਹਾਨੂੰ ਦੱਸਦੀ ਹੁੰਨੀ ਆ ਵੀ ਤੁਸੀਂ 2.25 ਇੰਚ ਤੇ ਕਟਿੰਗ ਕਰਿਆ ਕਰੋ ਗਲੇ ਦੀ। ਜਦੋਂ ਨਾ ਆਪਾਂ 2.25 ਇੰਚ ਤੇ, ਕਿਉਂਕਿ ਮੈਂ ਜਿਹੜੇ ਪੈਕਟ ਵਾਲੇ ਗਲੇ ਲੈ ਕੇ ਆਉਣੀ ਆ, ਰੈਡੀਮੇਡ ਗਲੇ ਯੂਜ਼ ਕਰਦੀ ਆ ਨਾ, ਉਹਨਾਂ ਦੀ ਚੌੜਾਈ ਦੇਖੋ ਆਪਾਂ ਨੂੰ ਪਤਾ ਹੁੰਦੀ ਹੈ। ਇੱਕ ਜਿਹੜੇ ਗਲੇ ਜ਼ਿਆਦਾ ਵੱਡੇ ਹੁੰਦੇ ਨੇ, ਡੀਪ ਹੁੰਦੇ ਨੇ, ਉਹਨਾਂ ਦੀ ਚੌੜਾਈ ਜ਼ਿਆਦਾ ਹੁੰਦੀ ਹੈਗੀ। ਹੁਣ ਆਪਾਂ ਦੇਖੋ, ਇਹ 2 ਇੰਚ ਤੇ ਆਪਾਂ ਨਿਸ਼ਾਨ ਲਾਇਆ, ਆਪਾਂ ਇਹ 2.25 ਤੇ ਹੀ ਕਰਾਂਗੇ, ਹਲਕਾ ਜਿਹਾ ਵਧਾ ਕੇ। ਇਹਦੇ ਨਾਲ ਜਦੋਂ ਆਪਾਂ ਤੀਰੇ ਵਾਲੀ ਸਿਲਾਈ ਉਹ ਕਰਾਂਗੇ, ਬਿਲਕੁਲ ਵੀ ਵਧੂ ਘਟੂਗਾ ਨਹੀਂ। ਨੀਚੇ ਨੂੰ ਆਪਾਂ ਲੈਂਥ ਰੱਖਣੀ ਆ, ਦੇਖੋ ਜੀ, 6 ਇੰਚ। ਆ ਦੇਖੋ, ਕੱਲ ਵਾਲੀ ਵੀਡੀਓ ਦੇ ਵਿੱਚ ਇਹ ਮੈਂ ਗਲੇ ਦੀ ਕਟਿੰਗ ਨਹੀਂ ਸੀ ਕੀਤੀ, ਇਹਦਾ ਮੇਰਾ ਉਦਾਂ ਹੀ ਮਤਲਬ ਕਿ ਸ਼ੇਪ ਦਿੱਤੀ ਹੋਈ ਸੀ। ਦੁਬਾਰਾ ਤੁਹਾਨੂੰ ਗਲਾਈ ਇਸ ਤਰ੍ਹਾਂ ਪਾ ਕੇ ਦਿਖਾ ਦਿੰਨੇ ਆ। ਇਸ ਤਰ੍ਹਾਂ ਗਲਾਈ ਪਾਉਣ ਤੋਂ ਬਾਅਦ ਇਸ ਤਰ੍ਹਾਂ ਜੀ ਕਟਿੰਗ ਹੋ ਜਾਣੀ ਆ ਗਲੇ ਦੀ।
ਆ ਲਓ ਜੀ, ਹੁਣ ਮੈਂ ਤੁਹਾਨੂੰ ਨਾਪ ਕੇ ਦਿਖਾਉਣੀ ਹੈਗੀ। ਇਹ ਆ ਲਓ ਜੀ, ਆ ਦੇਖੋ, ਆਪਣਾ ਬਿਲਕੁਲ ਕੱਪੜਾ ਉਨਾ ਹੀ ਆ, ਇੰਨਾ ਹਿੱਸਾ ਸਿਲਾਈ ਚ ਆਇਆ ਹੋਇਆ, ਇੰਨਾ ਹੀ ਆ ਪਿਛਲੇ ਗਲੇ ਦਾ ਆ ਜਾਣਾ। ਮਤਲਬ ਕਿ ਹਮੇਸ਼ਾ ਆਪਾਂ ਗਲੇ ਦੀ ਕਟਿੰਗ 2.25 ਇੰਚ ਤੇ ਕਰਿਆ ਕਰੋ। ਜੇ ਤੁਸੀਂ 2.5 ਇੰਚ ਤੇ ਕਰਨੀ ਆ ਤਾਂ ਤੁਸੀਂ ਫਰੰਟ ਵਾਲੇ ਗਲੇ ਦੀ ਵੀ ਚੌੜਾਈ ਉਨੀ ਹੀ ਰੱਖਿਆ ਕਰੋ। ਹੁਣ ਆ ਗਲੇ ਦੀ ਕਟਿੰਗ ਹੋ ਗਈ ਜੀ। ਹੁਣ ਆਪਾਂ ਤੁਹਾਨੂੰ ਇਸ ਤੇ ਰੇਵ ਲੀਰ ਲਾ ਕੇ ਦਿਖਾਉਣੇ ਆ। ਦੇਖੋ, ਪਹਿਲਾਂ ਵਾਲੀ ਵੀਡੀਓ 'ਚ ਮੈਂ ਤੁਹਾਨੂੰ ਰੇਵ ਲੀਰ ਲਾ ਕੇ ਦੱਸੀ ਸੀ ਇਸ ਤਰ੍ਹਾਂ, ਇਹ ਇਸ ਤਰ੍ਹਾਂ ਡਬਲ ਕਰਕੇ। ਅੱਜ ਆਪਾਂ ਤੁਹਾਨੂੰ ਸਿੰਗਲ ਦੱਸਾਂਗੇ ਵੀ ਸਿੰਗਲ ਜਦੋਂ ਰੇਵ ਲੀਰ ਲਾਉਣੀ ਹੋਵੇ ਤਾਂ ਉਹ ਕਿੱਦਾਂ ਲਾਉਣੀ ਆ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਰੱਖ ਕੇ ਨੀਚੇ ਵਾਲੇ ਕੱਪੜੇ ਨੂੰ ਆਪਾਂ ਜ਼ਿਆਦਾ ਨਹੀਂ ਖਿੱਚਣਾ, ਪਰ ਢਿੱਲ ਨਹੀਂ ਰੱਖਣੀ, ਤੇ ਜਿਹੜਾ ਉੱਪਰਲਾ ਰੇਵ ਲੀਰ ਆ ਇਹਨੂੰ ਆਪਾਂ ਬਿਲਕੁਲ ਵੀ ਖਿੱਚਣਾ ਨਹੀਂ ਹੈਗਾ। ਗਲਾ ਜਿਹੜੀ ਸ਼ੇਪ ਦੇ ਵਿੱਚ ਹੈਗਾ, ਗੋਲ ਸ਼ੇਪ 'ਚ, ਇਹਨੂੰ ਐਦਾਂ ਹੀ ਰੱਖ ਕੇ ਰੇਵ ਲੀਰ ਨੂੰ ਘੁਮਾਈ ਜਾਣਾ, ਗਲੇ ਨੂੰ ਐਦਾਂ ਨਹੀਂ ਕਰਨਾ। ਇੱਕ ਆਪਣੀ ਜਿਹੜੀ ਰੇਵ ਲੀਰ ਹੈ, ਇਹ ਜ਼ਿਆਦਾ ਚੌੜੀ ਨਹੀਂ ਹੋਣੀ ਚਾਹੀਦੀ। ਜਦੋਂ ਜ਼ਿਆਦਾ ਚੌੜੀ ਹੁੰਦੀ ਹੈ ਨਾ, ਫਿਰ ਉਹਦੇ ਵਿੱਚ ਗਲੇ 'ਚ ਜੀ ਸਫਾਈ ਤਰਪਾਈ ਟਾਈਮ ਬਿਲਕੁਲ ਨਹੀਂ ਆਉਂਦੀ ਹੈਗੀ। ਚਲੋ ਜੀ, ਹੁਣ ਆਪਾਂ ਕੀ ਕਰਨਾ ਗਾ, ਹੁਣ ਦੇਖੋ ਇਹਦੇ ਧਾਗੇ ਦੀ ਕਰ ਦੇਣੀ ਆ ਆਪਾਂ ਕਟਿੰਗ। ਆਪਾਂ ਨੂੰ ਵੈਸੇ ਜੋੜ ਦੀ ਜ਼ਰੂਰਤ ਨਹੀਂ ਸੀਗੀ। ਆ ਲਓ ਜੀ, ਹੁਣ ਆਪਾਂ ਨਾ ਜਿਹੜਾ ਆਪਣਾ ਆਹ ਵਾਲਾ ਹਿੱਸਾ ਗਾ, ਇਹ ਆਹ ਵਾਲਾ, ਇਹਦੇ ਵਿੱਚ ਨਾ ਆਪਾਂ ਕੱਟ ਲਗਾ ਲੈਣੇ ਆ ਇਸ ਤਰ੍ਹਾਂ। ਆ ਲਓ ਜੀ, ਕੱਟ ਆਪਾਂ ਸਿਲਾਈ ਤੋਂ ਦੂਰ ਰੱਖ ਕੇ ਲਾਉਣੇ ਆ। ਆ ਲਓ, ਹੁਣ ਆਪਾਂ ਨਾ ਇਹਨੂੰ ਗਲੇ ਨੂੰ ਆਹ ਵਾਲੀ ਜਿਹੜੀ ਰੇਵ ਲੀਰ ਲਾਈ ਆ, ਇਹਨੂੰ ਆਪਾਂ ਐਦਾਂ ਕਰਕੇ ਫੋਲਡ ਕਰਕੇ, ਇਹ ਐਦਾਂ ਫੋਲਡ ਕਰਨਾ। ਦੇਖੋ ਜੀ, ਆਪਾਂ ਇਸ ਤਰ੍ਹਾਂ ਜਦੋਂ ਫੋਲਡ ਕਰਾਂਗੇ, ਫੋਲਡ ਕਰਨ ਤੋਂ ਬਾਅਦ ਆਪਾਂ ਇਹਦੇ ਉੱਪਰ ਨਾ ਸਿਲਾਈ ਲਗਾ ਲੈਣੀ ਆ ਸਿੱਧੇ ਪਾਸੇ, ਉਲਟੇ ਪਾਸੇ ਦੀ ਨਹੀਂ, ਸਿੱਧੇ ਪਾਸੇ ਆਪਾਂ ਸਿਲਾਈ ਲਗਾਉਣੀ ਆ। ਇਹ ਆਹ ਦੇਖੋ, ਆ ਇਹਦੇ ਉੱਪਰ ਉੱਪਰ ਰੇਵ ਲੀਰ ਦੇ ਉੱਪਰ ਲਗਾਉਣੀ। ਜਿਹੜੀ ਆਪਾਂ ਇਦੋਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਤੁਹਾਨੂੰ ਰੇਵ ਲੀਰ ਲਾ ਕੇ ਦਿਖਾਈ ਸੀ, ਉਹ ਡਬਲ ਕਰਕੇ ਲਾਈ ਸੀ ਜੀ। ਸੇਮ ਗੱਲ ਹੀ ਹੁੰਦੀ ਹੈਗੀ।
ਬਸ ਇਹਦੇ ਵਿੱਚ ਕੀ ਹੁੰਦਾ, ਜਿਹੜਾ ਸਿਲਾਈ ਵਾਲਾ ਕੱਪੜਾ ਹੁੰਦਾ ਉਹ ਵਿੱਚ ਦੱਬਿਆ ਜਾਂਦਾ ਤੇ ਜਦੋਂ ਆਪਾਂ ਤਰਪਾਈ ਕਰਾਂਗੇ ਤਾਂ ਬਹੁਤ ਹੀ ਸਫਾਈ ਦੇ ਨਾਲ ਤਰਪਾਈ ਹੋ ਜਾਂਦੀ ਹੈਗੀ। ਹੁਣ ਆਪਾਂ ਜੀ ਤੁਹਾਨੂੰ ਮੋਢੇ ਵਾਲੀ ਸਿਲਾਈ ਲਾ ਕੇ, ਤੀਰੇ ਵਾਲੀ ਸਿਲਾਈ ਲਾ ਕੇ ਦਿਖਾਉਣੇ ਆਂਗੇ। ਦੇਖੋ, ਆਹ ਦੇਖੋ, ਆਹ ਗਲੇ ਨੂੰ ਨਾ ਜਦੋਂ ਆਪਾਂ ਸਿੱਧਾ ਕੀਤਾ ਹੈ, ਮੈਂ ਪ੍ਰੈਸ ਦੀ ਹੈਲਪ ਨਾਲ ਸਿੱਧਾ ਕੀਤਾ, ਗਲਾ ਇਸ ਤਰ੍ਹਾਂ ਸਿੱਧਾ ਹੋ ਗਿਆ ਆਪਣਾ ਫਰੰਟ ਵਾਲਾ। ਹੁਣ ਜਦੋਂ ਆਪਾਂ ਸਿਲਾਈ ਲਗਾਉਣੀ ਆ, ਠੀਕ ਆ ਜੀ, ਪਹਿਲਾਂ ਆਪਾਂ ਤੁਹਾਨੂੰ ਗੁੰਮ ਸਿਲਾਈ ਲਾਉਣੀ ਦੱਸਾਂਗੇ, ਕਿਉਂਕਿ ਸਾਰਿਆਂ ਕੋਲੇ ਉਹਦੇ ਵਾਲੀ ਮਸ਼ੀਨ ਨਹੀਂ ਹੁੰਦੀ ਅੰਡਰਲੌਕ ਵਾਲੀ, ਜਿਹੜੀਆਂ ਭੈਣਾਂ ਆਪਣੇ ਸੂਟ ਆਪ ਸਿਲਾਈ ਕਰਦੀਆਂ ਨੇ। ਦੇਖੋ, ਸਭ ਤੋਂ ਪਹਿਲਾਂ ਆਹ ਕਮੀਜ਼ ਦਾ ਵੀ ਸਿੱਧਾ ਪਾਸਾ, ਆਹ ਵਾਲਾ ਵੀ ਸਿੱਧਾ ਪਾਸਾ, ਆਪਾਂ ਜਿਹੜਾ ਰੱਖਣਾ ਫਰੰਟ ਵਾਲਾ ਪੱਲਾ ਇੱਥੇ ਰੱਖਣਾ, ਰੇਵ ਲੀਰ ਆਪਾਂ ਸਾਰੀ ਬਾਹਰ ਰੱਖਣੀ ਹੈ। ਇਸ ਤਰ੍ਹਾਂ ਬਾਹਰ ਰੱਖ ਕੇ ਇਹ ਇੱਥੋਂ ਆਪਾਂ ਜਦੋਂ ਸਿਲਾਈ ਲਾਉਣੀ ਸ਼ੁਰੂ ਕਰਾਂਗੇ ਨਾ, ਆਹ ਦੇਖੋ, ਜਿਹੜੀ ਤੁਹਾਡੀ ਮੇਨ ਗੱਲ ਸੀ ਮੇਰੀ ਭੈਣ ਦੀ ਵੀ ਤੀਰੇ ਵਾਲੀ ਸਿਲਾਈ ਕੱਪੜਾ ਵੱਧ ਜਾਂਦਾ, ਦੇਖੋ ਜੀ ਬਿਲਕੁਲ ਵੀ ਵਾਧਾ ਘਾਟਾ ਨਹੀਂ ਹੈਗਾ। ਤਰ੍ਹਾਂ ਹੀ ਜੀ ਆਪਾਂ ਦੂਜੇ ਪਾਸੇ ਸਿਲਾਈ ਲਗਾ ਲੈਣੀ ਹੈ, ਬਿਲਕੁਲ ਇੱਕ ਇੱਕ ਪੈਰ ਦੀ ਆ। ਦੇਖੋ ਆਪਣਾ ਕੱਪੜਾ ਜੀ ਬਿਲਕੁਲ ਵੀ ਜਦੋਂ ਆਪਾਂ ਇਸ ਤਰ੍ਹਾਂ ਸਿਲਾਈ ਲਗਾਉਣੇ ਆ, ਬਿਲਕੁਲ ਵੀ ਆਪਣਾ ਤੀਰੇ ਵਾਲਾ ਕੱਪੜਾ ਵਾਧਾ ਘਟਦਾ ਨਹੀਂ ਹੈਗਾ। ਆ ਲਓ ਜੀ, ਆ ਜਿਹੜੇ ਧਾਗੇ ਨੇ ਇਹਨਾਂ ਦੀ ਕਟਿੰਗ ਕਰ ਲਓ, ਨਹੀਂ ਇਹ ਫਰੰਟ ਵਾਲੇ ਪਾਸੇ ਦਿਖਣਗੇ ਇਹ ਇਸ ਤਰ੍ਹਾਂ। ਹੁਣ ਆਪਾਂ ਕਮੀਜ਼ ਨੂੰ ਨਾ ਉਲਟਾ ਕਰ ਲੈਣਾ, ਚਾਹੇ ਤੁਸੀਂ ਧਾਗੇ ਦੀ ਕਟਿੰਗ ਕਰਕੇ ਕਰ ਲਓ, ਚਾਹੇ ਬਿਨਾਂ ਕਟਿੰਗ ਕੀਤੇ ਵੀ ਹੋ ਜਾਂਦਾ ਜੀ। ਲਓ ਜੀ, ਇਸ ਤਰ੍ਹਾਂ ਆ ਦੇਖੋ, ਇਹਨੂੰ ਆਪਾਂ ਇਹ ਐਦਾਂ ਕਮੀਜ਼ ਨੂੰ ਇਸ ਤਰ੍ਹਾਂ ਕਰਕੇ ਆਪਾਂ ਇਹਦੇ ਉੱਪਰ ਸਿਲਾਈ ਲਗਾਵਾਂਗੇ ਹੁਣ। ਇਹ ਆ ਲਓ ਜੀ, ਇਸ ਤਰ੍ਹਾਂ ਸਿਲਾਈ ਨਾ ਤੁਸੀਂ ਵੀ ਆਪਣੀ ਉਧੜੇ ਨਾ ਸਾਈਡ ਤੋਂ ਇੱਥੋਂ ਸ਼ੁਰੂ ਕਰੋ ਲਾਉਣੀ, ਇਹ ਇੱਥੋਂ ਉੱਪਰੋਂ ਇਹ ਇਸ ਤਰ੍ਹਾਂ। ਇਹ ਸਰਦੀਆਂ ਵਾਲੇ ਕੱਪੜਿਆਂ 'ਚ ਜੀ ਧਾਗੇ ਬਹੁਤ ਨਿਕਲਦੇ ਨੇ। ਆਹ ਵਾਲਾ ਕੱਪੜਾ ਆਪਾਂ ਇਸ ਤਰ੍ਹਾਂ ਵਧਮਾ ਹੀ ਰੱਖਣਾ ਗਾ। ਐਸੇ ਤਰ੍ਹਾਂ ਹੀ ਜੀ ਦੇਖੋ ਆਪਾਂ ਇਹ ਇਧਰਲੇ ਪਾਸੇ ਸਿਲਾਈ ਲਗਾ ਲੈਣੀ ਆ। ਆ ਲਓ ਜੀ, ਆਪਣੀ ਤੀਰੇ ਵਾਲੀ ਸਿਲਾਈ ਲੱਗ ਚੁੱਕੀ ਹੈਗੀ। ਇਸ ਤਰ੍ਹਾਂ ਜਿਨ੍ਹਾਂ ਮੇਰੀਆਂ ਭੈਣਾਂ ਕੋਲੇ ਅੰਡਰਲੌਕ ਵਾਲੀ ਮਸ਼ੀਨ ਨਹੀਂ ਹੁੰਦੀ, ਉਹ ਇਸ ਤਰ੍ਹਾਂ ਜੀ ਆਪਣੀ ਤੀਰੇ ਵਾਲੀ ਸਿਲਾਈ ਗੁੰਮ ਲਾ ਸਕਦੇ ਨੇ। ਇਹ ਸਿਲਾਈ ਲਗਾਉਣ ਤੋਂ ਬਾਅਦ ਜਦੋਂ ਆਪਾਂ ਟਿੱਚ ਬਟਨ ਵਾਲੀ ਪੱਟੀ ਲਗਾਉਣੇ ਆ ਨਾ, ਖਾਸ ਕਰ ਇਹ ਉਹਨਾਂ ਕੱਪੜਿਆਂ 'ਚ ਪ੍ਰੋਬਲਮ ਆਉਂਦੀ ਹੈ ਜਿਨ੍ਹਾਂ 'ਚੋਂ ਨਾ ਐਦਾਂ ਧਾਗੇ ਜ਼ਿਆਦਾ ਨਿਕਲਦੇ ਹੋਣ, ਤਾਂ ਇੱਥੋਂ ਆਪਣੀ ਨਾ ਤਾਂ ਪੱਟੀ ਨਿਕਲੇ ਨਾ ਹੀ ਧਾਗੇ ਨਿਕਲਣ। ਹੁਣ ਆਪਾਂ ਤੁਹਾਨੂੰ ਸਿੱਧੀ ਕਰਕੇ ਦਿਖਾਉਣੇ ਆ।
ਇਹਨੂੰ ਤੁਹਾਨੂੰ ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਆ ਲਓ, ਠੀਕ ਹੈ ਜੀ। ਇਧਰੋਂ ਵੀ ਆਪਣਾ ਕੋਈ ਕੱਪੜਾ ਵਧਿਆ ਘਟਿਆ ਨਹੀਂ ਹੈਗਾ। ਆ ਦੇਖੋ ਜੀ, ਇਸ ਤਰ੍ਹਾਂ ਜਦੋਂ ਨਾ ਫਰੰਟ ਵਾਲਾ ਹਿੱਸਾ ਵੱਧ ਜਾਂਦਾ, ਘਟ ਜਾਂਦਾ, ਫਿਰ ਆਪਾਂ ਨਾ ਜਿਹੜਾ ਹਿੱਸਾ ਕੱਪੜਾ ਵੱਧ ਜਾਂਦਾ, ਆਪਾਂ ਉਹਦੀ ਕਟਿੰਗ ਕਰ ਦਿੰਨੇ ਆ। ਜਦੋਂ ਆਪਾਂ ਉਹਦੀ ਕਟਿੰਗ ਕਰ ਦਿੰਨੇ ਆ ਤਾਂ ਆਪਣਾ ਤੀਰਾ ਆਪਣੇ ਆਪ ਘਟ ਜਾਂਦਾ ਤੇ ਆਪਣੇ ਤੀਰੇ ਨੂੰ ਖਿੱਚ ਪੈਣ ਲੱਗ ਜਾਂਦੀ ਹੈਗੀ। ਤੇ ਇਸ ਤਰ੍ਹਾਂ ਦੇਖੋ ਇਹਦੀ ਹੋ ਜਾਣੀ ਆ ਤਰਪਾਈ ਆਹ ਵਾਲੇ ਕੱਪੜੇ ਦੀ ਇੰਨੇ ਦੀ। ਨਹੀਂ ਇੱਥੇ ਨਾ ਮਤਲਬ ਕਿ ਗੁੰਮ ਜਿਹਾ ਬਣ ਜਾਂਦਾ, ਇਹਦੀ ਆਪਾਂ ਕਟਿੰਗ ਕਰ ਦੇਣੀ ਆ। ਕਟਿੰਗ ਕਰਨ ਤੋਂ ਬਾਅਦ ਇਹ ਇਸ ਤਰ੍ਹਾਂ ਫੋਲਡ ਕਰਕੇ ਦੇਖੋ ਆਪਣੀ ਹੋ ਜਾਣੀ ਆ ਜੀ ਤਰਪਾਈ। ਆਹ ਦੇਖੋ, ਇਸ ਤਰ੍ਹਾਂ ਲੱਗ ਜਾਂਦੀ ਹੈ ਜੀ ਤੀਰੇ ਵਾਲੀ ਸਿਲਾਈ ਤੇ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਤੇ ਕਦੇ ਵੀ ਆਪਣਾ ਜਿਹੜਾ ਫਰੰਟ ਵਾਲਾ ਗਲਾ, ਇਹ ਬਿਨਾਂ ਇਹਦਾ ਸੈਂਟਰ ਕੱਢੇ, ਬਿਨਾਂ ਨਾਪੇ ਆਪਾਂ ਨੂੰ ਸਿਲਾਈ ਨਹੀਂ ਲਾਉਣੀ ਚਾਹੀਦੀ। ਜਦੋਂ ਆਪਾਂ ਜੀ ਬਿਨਾਂ ਨਾਪੇ ਸਿਲਾਈ ਲਾ ਲੈਂਦੇ ਆ, ਜੇ ਆਪਣਾ ਫਰੰਟ ਵਾਲਾ ਗਲਾ ਇੱਧਰ ਉੱਧਰ ਹੋ ਜਾਂਦਾ ਤਾਂ ਆਪਣੀ ਸੂਟ ਦੀ ਜਿਹੜੀ ਸਾਰੀ ਫਿਟਿੰਗ ਹੈਗੀ, ਉਹ ਜੀ ਗਲਤ ਹੋ ਜਾਂਦੀ ਹੈ। ਇੱਕ ਮੇਰੀ ਭੈਣ ਦਾ ਅੱਜ ਮੈਸੇਜ ਆਇਆ ਸੀ ਵੀ ਦੀਦੀ, ਤੁਸੀਂ ਪੌਣੇ ਇੰਚ ਦੀ ਕਾਟ ਕਦੋਂ ਪਾਉਣੇ ਹੁੰਦੇ ਹੋ? ਦੇਖੋ ਜੀ, ਮੈਂ ਪੌਣੇ ਇੰਚ ਦੀ ਕੋਈ ਵੀ ਕਾਟ ਨਹੀਂ ਪਾਉਂਦੀ ਹੈਗੀ। ਮੈਂ ਕਮੀਜ਼ 'ਚ ਫਰੰਟ ਵਾਲੇ ਪੱਲੇ ਦੀ ਕਾਟ ਪਾਉਣੀ ਆ 1 ਇੰਚ ਤੇ, ਤੇ ਬੈਕ ਵਾਲੀ ਪਾਉਣੀ ਆ 2 ਇੰਚ ਤੇ। ਜਿਹੜੀ ਇੱਕ ਮੇਰੀ ਭੈਣ ਦਾ ਹੋਰ ਮੈਸੇਜ ਸੀ ਜੀ, ਦੀਦੀ ਤੁਸੀਂ ਫਰੰਟ ਵਾਲਾ ਗਲਾ ਫਰੰਟ ਮਤਲਬ ਕਿ ਡਾਊਨ ਕਰਕੇ ਨਹੀਂ ਕਾਟ ਪਾਉਂਦੇ? ਨਹੀਂ ਜੀ, ਮੈਂ ਤਿਰਸੀ ਕਾਟ ਦੋਵੇਂ ਪੱਲਿਆਂ 'ਚ ਪਾਉਣੀ ਆ। ਮੈਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਦੋਵੇਂ ਪੱਲਿਆਂ 'ਚ ਪਾਉਣ ਦੇ ਨਾਲ। ਜਦੋਂ ਇੱਕ ਕਾਟ ਤਿਰਸੀ ਹੋਊ, ਦੂਸਰੀ ਜੀ ਸਿੱਧੀ ਹੋਊ, ਉਹ ਮੈਨੂੰ ਜੀ ਸਹੀ ਨਹੀਂ ਲੱਗਦੀ ਹੈਗੀ। ਮੈਂ ਵੀ ਆਪਣਾ ਫਰੰਟ ਵਾਲਾ ਗਲਾ ਪਿੱਛੇ ਨਾ ਜਾਵੇ, ਉਹਦੇ ਲਈ ਜੀ ਜਦੋਂ ਮੈਂ ਸਾਈਡ ਸਿਲਾਈ ਲਗਾਉਣੀ ਆ ਨਾ, ਤਾਂ ਮੈਂ ਫਰੰਟ ਵਾਲਾ ਪੱਲਾ ਅੱਧਾ ਇੰਚ, ਅੱਧਾ ਵੀ ਕਰ ਲੈਂਦੀ ਆ ਜੀ, ਮੈਂ 1 ਇੰਚ ਵੀ ਕਰ ਲੈਂਦੀ ਆ। ਹੈਵੀ ਸਾਈਜ਼ ਦੇ ਵਿੱਚ 1 ਇੰਚ, ਨਾਰਮਲ ਸਾਈਜ਼ਾਂ ਦੇ ਵਿੱਚ ਅੱਧਾ ਇੰਚ ਡਾਊਨ ਕਰਕੇ ਫੇਰ ਮੈਂ ਸਾਈਡ ਸਿਲਾਈ ਲਗਾਉਣੀ ਆ। ਜਦੋਂ ਆਪਾਂ ਅੱਧਾ ਇੰਚ ਇੱਦਾਂ ਡਾਊਨ ਕਰ ਲੈਂਦੇ ਆ ਤਾਂ ਦੇਖੋ ਇਹ ਉਹੀ ਗੱਲ ਹੋ ਜਾਂਦੀ ਆ ਵੀ ਫਰੰਟ ਵਾਲਾ ਪੱਲਾ ਡਾਊਨ ਕਰਕੇ ਕਾਟ ਪਾਉਣ ਵਾਲੀ। ਫੇਰ ਨਾ ਆਹ ਵਾਲਾ ਹਿੱਸਾ ਫਰੰਟ ਵਾਲਾ ਇੰਨਾ ਅੱਗੇ ਨੂੰ ਆ ਜਾਂਦਾ। ਜਦੋਂ ਇਹ ਇੰਨਾ ਅੱਗੇ ਨੂੰ ਆ ਜਾਂਦਾ ਤਾਂ ਆਪਣੇ ਆਪ ਆਪਣਾ ਗਲਾ ਪਿੱਛੇ ਨਹੀਂ ਜਾਂਦਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਧੰਨਵਾਦ। ਜਿਹੜੀਆਂ ਮੇਰੀਆਂ ਭੈਣਾਂ ਮੇਰੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦਿੰਦੀਆਂ ਨੇ, ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਉਹਨਾਂ ਦਾ ਜੀ ਦਿਲ ਤੋਂ ਧੰਨਵਾਦ ਆ। ਤੁਹਾਨੂੰ ਕੋਈ ਗੱਲ ਨਹੀਂ ਸਮਝ ਆਉਂਦੀ, ਕੁਝ ਚੀਜ਼ ਨਹੀਂ ਪਤਾ ਲੱਗਦੀ, ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਤੁਹਾਡੇ ਲਈ ਜੀ ਵੀਡੀਓ ਜ਼ਰੂਰ ਬਣਾ ਕੇ ਆਪਾਂ YouTube ਤੇ ਪਾਵਾਂਗੇ। ਧੰਨਵਾਦ ਜੀ।